ਇੱਕ ਤੁਸੀਂ ਪਿੱਛੇ ਹੁਣ ਆਪਾਂ ਜਦੋਂ ਕੈਮਰਾ ਆਫ ਸੀ, ਆਪਾਂ ਇੱਕ ਉਹ ਫਾਈਲ ਦਿਖਾ ਰਹੇ ਸੀ, ਉੱਥੇ ਇੱਕ ਨਿਊਜ਼ ਲੱਗੀ ਹੋਈ ਸੀ, ਉਹ ਵੀ, ਹਾਂ।
ਜੀ। ਤੇ ਉਹਦੇ ਬਾਰੇ ਜਿਹੜਾ ਅਸੀਂ ਉਹ ਪੇਪਰ ਦੇਖਿਆ ਆਪਣਾ, ਉਹ ਹੈਗਾ ਜੀ, ਸਾਡੇ ਪੰਜਾਬ ਚੋਂ ਨਾਰਥ ਈਸਟ ਚ ਆਦਮੀ ਗਏ ਹੈ, ਅੱਜ ਤੋਂ ਨਹੀਂ ਗਏ, 300-400 ਸਾਲ ਤੋਂ ਪੰਜਾਬ ਤੋਂ ਜਾਂਦੇ ਰਹੇ।
ਪਹਿਲਾਂ ਹੀ ਗਏ।
ਗੁਰੂ ਨਾਨਕ ਦੇਵ ਜੀ ਦੇ ਟਾਈਮ 'ਚ ਗਏ। ਫਿਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੇ ਟਾਈਮ 'ਚ ਗਏ। ਉਸ ਤੋਂ ਬਾਅਦ ਜਦ ਬ੍ਰਿਟਿਸ਼ ਗਵਰਨਮੈਂਟ ਨੇ ਨਾਰਥ ਈਸਟ 'ਚ ਟੀ ਗਾਰਡਨਸ ਲਗਾਉਣੇ ਸ਼ੁਰੂ ਕਰੇ ਆ, ਤੋ ਸਰਦਾਰ ਜੀ ਗਏ। ਮੈਜੋਰਿਟੀ ਆਫ ਦੈਮ ਜਿਹੜੇ ਸੀ, ਉਹ ਗੁਰਦਾਸਪੁਰ, ਹੁਸ਼ਿਆਰਪੁਰ ਦੇ ਆਦਮੀ ਥੇ। ਉਹਨਾਂ ਨੇ ਉੱਥੇ ਵਰਕਸ਼ਾਪਾਂ ਲਗਾਈਆਂ ਤੇ ਬੜੇ ਡਿਫੀਕਲਟ ਟਾਈਮ 'ਚ ਉਹ ਉੱਥੇ ਵਸੇ ਉਹ ਉਦੋਂ ਦੇ। ਉਸ ਤੋਂ ਬਾਅਦ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਹੋਮ ਕਿੰਗ ਜਿਹੜਾ ਆਸਾਮ ਦਾ ਸੀ, ਉਹਨੇ ਮੈਸੇਜ ਭੇਜਿਆ ਹੈਲਪ ਵਾਸਤੇ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਸੂਬੇਦਾਰ ਜਨਰਲ ਜਿਹੜਾ ਸੀ, ਕੋਈ 5000 ਆਦਮੀ ਬੋਲਦਾ ਹੈ, ਕੋਈ 500 ਬੋਲਦਾ ਹੈ, ਪਰ ਆਦਮੀ ਜ਼ਰੂਰ ਭੇਜਿਆ।
ਉਹਦੀ ਹੈਲਪ ਵਾਸਤੇ।
ਹਾਂ, ਉਹਨਾਂ ਨਾਲ ਲੜੇ ਉਹ, ਬਹੁਤ ਮਦਦ ਕੀਤੀ ਆਸਾਮ ਕਿੰਗ ਦੀ, ਹੋਮ ਕਿੰਗ ਦੀ। ਤੇ ਆਲਮੋਸਟ ਬਹੁਤ ਮੈਜੋਰਿਟੀ ਆਫ ਦੈਮ ਜਿਹੜੇ ਸੀਗੇ ਸਰਦਾਰ ਦੇ, ਇੰਜਰਡ ਹੋ ਗਏ, ਮਰ ਗਏ। ਪਰ ਉੱਥੇ ਦੋ ਪਿੰਡ ਨੇ, ਚਾਪਰਮੁਖ ਔਰ ਇੱਕ ਬਟੋਲਾ। ਉੱਥੇ ਉਹ ਗੁਰਦੁਆਰੇ ਨੇ ਬਣੇ ਹੋਏ। ਉੱਥੇ ਪੁਰਾਣੇ ਸਰਦਾਰ ਜਿਹੜੇ ਸਾਡੇ ਗਏ ਹੋਏ ਆ, ਉਹ ਦਾੜ੍ਹੀ ਪੂਰੀ ਰੱਖੀ ਹੋਈ ਹੈ, ਰਹਿਤ ਦੇ ਨਾਲ ਰਹਿੰਦੇ ਆ, ਪਰ ਬੋਲਦੇ ਅਸਾਮੀ ਆ। ਤੇ ਉਸ ਨਾਲ ਗੱਲ ਕਰੋ, ਤੁਸੀਂ ਕਹੋਗੇ ਮੈਂ ਪੰਜਾਬੀ ਨਾਲ ਗੱਲ ਕਰਦਾ, ਪਰ ਪੰਜਾਬੀ ਨਹੀਂ, ਉਹ ਅਸਾਮੀ ਬੋਲਦੇ ਨੇ। ਸਾਡੇ ਇਹਨਾਂ ਇੱਥੇ ਦੇ ਜਿਹੜੇ ਪੰਜਾਬ ਤੋਂ ਪੰਜਾਬੀ ਤੇ, ਇਹਨਾਂ ਨੇ ਕੋਈ ਮਦਦ ਉਹਨਾਂ ਲਈ ਨਹੀਂ ਕੀਤੀ। ਉਹਨਾਂ ਦੀਆਂ ਸ਼ਾਦੀਆਂ ਲੋਕਲ ਆਦਮੀ ਨਾਲ ਹੀ ਹੋਣੀਆਂ ਸ਼ੁਰੂ ਹੋ ਗਈਆਂ। ਵੀ ਬਣਾ ਹੋ ਤਾਂ ਪਿੰਡਾਂ ਚੋਂ ਨਿਕਲ ਗਿਆ। ਮੈਂ ਜਦੋਂ ਉੱਥੇ ਗਿਆ, ਉਹ ਪਿੰਡ 'ਚ ਮੈਨੂੰ ਪਤਾ ਲੱਗਿਆ, ਤੇ ਮੈਂ ਜਾ ਕੇ ਦੇਖਿਆ ਵੀ ਉਹ ਕਿੰਨੀ ਕੁ ਮੈਂ ਇਹਨਾਂ ਦੀ ਮਦਦ ਕਰ ਸਕਦਾ। ਅਸੀਂ ਉੱਥੇ ਫਿਰ ਕੀ ਕੀਤਾ ਕਿ ਨਾਰਥ ਈਸਟ 'ਚ ਪ੍ਰਾਈਵੇਟ ਸੈਕਟਰ ਯੂਨੀਵਰਸਿਟੀ ਖੋਲ੍ਹਣ ਦੀ ਸਲਾਹ ਬਣਾ ਲਈ। ਤੇ ਅਸੀਂ ਚਾਰ ਪੰਜ ਆਦਮੀ ਮਿਲ ਕੇ ਪ੍ਰਪੋਜ਼ਲ ਕੀਤੀ ਵੀ ਇਹ ਬਣਾਵਾਂਗੇ। ਕੀਤੇ।
ਉਹਦੇ 'ਚ ਇਹ ਸੀ ਕਿ ਇਹ ਪਿੰਡ ਹੈ ਜਿੱਥੇ ਉਹਨਾਂ ਦੀ ਜ਼ਮੀਨ ਸੀ ਮੁੰਡੇ ਆਦਮੀ ਕੋਲ, ਉਹਨਾਂ ਨੇ ਵੀ ਇੱਥੇ ਐਗਰੀਕਲਚਰ ਕਾਲਜ ਇੱਥੇ ਬਣਾਵਾਂਗੇ and free of cost education ਇਹਨਾਂ ਮੁੰਡਿਆਂ ਨੂੰ ਦੇਵਾਂਗੇ। ਨੋ ਚਾਰਜ, ਉਹਨਾਂ ਕੋਲ ਪੈਸੇ ਹੀ ਨਹੀਂ ਸੀ ਇਹ ਕਰਨ ਵਾਸਤੇ। ਖੇਤੀ ਕਰਦੇ ਤੇ ਉਹਨਾਂ ਬੜੀ ਮੁਸ਼ਕਲ ਨਾਲ ਉਹਨਾਂ ਦਾ ਗੁਜ਼ਾਰਾ ਹੁੰਦਾ। ਤੇ ਸਿਮਿਲਰਲੀ ਜਿਹੜੇ ਇੱਥੇ ਧੁਬਰੀ is headquarter, ਉੱਥੇ ਨਾਰਥ ਈਸਟ ਦੇ ਪ੍ਰਬੰਧਕ ਬੋਰਡ ਹੈ, ਉਹਦਾ ਹੈੱਡਕੁਆਰਟਰ ਧੁਬਰੀ ਹੈ। ਉੱਥੇ ਸਾਡੇ ਬਹੁਤ ਵੱਡੀ ਬਿਲਡਿੰਗਾਂ ਪਈਆਂ, ਬਣਾਈਆਂ ਲੋਕਾਂ ਨੇ ਆਪਣੇ ਆਪਣੇ। ਤੇ ਅਸੀਂ ਕਿਹਾ ਸੀ ਵੀ ਇੱਥੋਂ ਯੂਨੀਵਰਸਿਟੀ ਸਟਾਰਟ ਕਰਾਂਗੇ। ਸਿਰਫ 8-9 ਦਿਨ ਸਾਲ ਵਿੱਚ ਇਸਤੇਮਾਲ ਹੁੰਦਾ, ਸਾਰਾ ਸਾਲ ਇਹ ਬਿਲਡਿੰਗ ਖਾਲੀ ਰਹਿੰਦੀ ਹੈ। ਤੇ ਇਸ ਵਾਸਤੇ ਅਸੀਂ ਇਹ ਪ੍ਰਪੋਜ਼ਲ ਬਣਾਈ। ਉੱਥੇ ਫਿਰ ਜ਼ਮੀਨ, ਉੱਥੇ ਦਾ ਰਾਜਾ ਸੀ, ਉਹਦੀ ਕੋਆਪਰੇਟਿਵ ਸੁਸਾਇਟੀ ਬਣਾਈ ਹੋਈ ਸੀ, ਉਹਦੇ 'ਚ ਉਹਦੀ ਜ਼ਮੀਨ ਸੀ ਤਕਰੀਬਨ 600 ਵਿੱਘਾ। ਅਸੀਂ ਉਹਨੂੰ ਅਪਰੋਚ ਕੀਤਾ ਤੇ ਉਹ ਐਗਰੀ ਕਰ ਗਏ ਕਿ ਅਸੀਂ 25 ਵਿੱਘਾ ਤੁਹਾਨੂੰ ਦੇਣ ਨੂੰ ਤਿਆਰ ਹਾਂ। ਇਹਦੀ ਕੀਮਤ 25 ਲੱਖ ਰੁਪਈਆ ਔਰ ਪੰਜ ਕਿਸ਼ਤਾਂ ਤੁਸੀਂ ਦੇਣਾ। ਅਸੀਂ ਐਗਰੀ ਕਰ ਲਏ ਤੇ ਐਗਰੀਮੈਂਟ ਸਾਈਨ ਹੋ ਗਿਆ। ਪਰ ਇਨਸੀਡੈਂਟਲੀ ਕਿਆ ਕਿ ਕਿਰਪਾਲ ਸਿੰਘ ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਥਾ, ਉਹ ਅੰਦਰੋਂ ਨਹੀਂ ਸੀ ਚਾਹੁੰਦਾ ਵੀ ਅਸੀਂ ਉਹਨਾਂ ਦਾ ਜਿਹੜਾ ਹਾਂ, ਇੰਨੇ ਸਾਲਾਂ ਦਾ ਕੰਟਰੋਲ ਰੱਖਿਆ ਵਾ ਤਾ, ਉਹ ਜਾਂਦਾ ਰਹੇਗਾ।
ਇਹ ਕਾਰਜ ਕੀਤਾ ਜਾਵੇ।
ਪਰ ਅਸੀਂ ਕੋਈ ਨਹੀਂ। ਇਨਸੀਡੈਂਟਲੀ ਕਿਆ ਹੋਇਆ, ਉਸ ਦਿਨ ਉੱਥੇ, ਉਸ ਦਿਨ, this is 92, 93 ਦੀ ਗੱਲ ਹੈ, 94 ਦੀ ਵੀ ਹੋ ਸਕਦਾ, I don't know. ਤੇ ਡਿਪਟੀ ਸਪੀਕਰ ਪੰਜਾਬ ਦਾ ਉੱਥੇ ਗਿਆ ਆਪਣੀ ਫੈਮਿਲੀ ਦੇ ਨਾਲ। ਤੇ ਅਸੀਂ ਆਲਰੇਡੀ ਪਹਿਲੇ ਹੀ ਅਸੀਂ ਪ੍ਰੋਗਰਾਮ ਬਣਾਇਆ ਵਾ ਤਾ। ਜਦੋਂ ਆਇਆ ਤਾਂ ਸਾਨੂੰ ਬੜਾ ਖੁਸ਼ੀ ਹੋਈ। ਤਾਂ ਅਸੀਂ ਉਹਨਾਂ ਨਾਲ ਗੱਲ ਕੀਤੀ। ਕਹਿੰਦਾ, "ਦਰਸ਼ਨ ਸਿੰਘ, ਤੁਸੀਂ ਬੀੜਾ ਚੁੱਕਣ ਲੱਗੇ ਹੋਏ ਆ, ਬਣਾਓ, ਪੰਜਾਬ ਗੌਰਮਿੰਟ ਤੁਹਾਡੀ ਪੂਰੀ ਮਦਦ ਕਰੇਗੀ।" ਮੈਂ ਕਿਹਾ, ਤੁਹਾਨੂੰ ਬਹੁਤ, ਇੰਨੇ ਹੀ ਬਹੁਤ, ਕਹਿਣਾ ਹੀ ਤੁਹਾਡਾ ਬਹੁਤ ਹੈ। ਉਹਨੇ ਪਬਲਿਕਲੀ ਐਡੀ ਵੱਡੀ ਐਡਰੈਸ ਵਿੱਚ ਸਾਨੂੰ ਹਾਂ ਕੀਤੀ ਔਰ ਵਾਅਦਾ ਕੀਤਾ ਕਿ ਅਸੀਂ ਤੁਹਾਡੀ ਯੂਨੀਵਰਸਿਟੀ ਜਿਹੜੀ ਹੈ ਉਹਨੂੰ ਚਲਾਉਣ ਵਾਸਤੇ ਬਕਾਇਦਾ ਪੰਜਾਬ ਤੋਂ ਆਦਮੀ ਭੇਜਾਂਗੇ। ਉਹਨਾਂ ਦੀ ਕੋਈ ਕਾਸਟ ਨਹੀਂ ਹੋਏਗੀ, ਗੌਰਮਿੰਟ ਪੇ ਜਿਹੜੀ ਉੱਥੇ ਦੇਂਦੀ ਉਹ ਇੱਥੇ ਦਿੰਦੇ ਰਹਿਣਗੇ। ਸਾਨੂੰ ਬੜੀ ਖੁਸ਼ੀ ਹੋਈ ਸਾਹਿਬ, ਅਸੀਂ ਬੜੇ ਚੰਗੀ ਤਰ੍ਹਾਂ ਮਿਲ ਆਏ। ਇਹ ਵੀ ਮੈਂ ਕਿਹਾ ਵੀ ਦੇਖੋ, ਕਿੱਥੇ ਤੇ ਕਿੱਥੇ ਗੱਲ ਪਹੁੰਚਦੀ ਹੈ। ਇੱਕ ਉਹਨੇ ਹੋਰ ਪ੍ਰਪੋਜ਼ਲ ਰੱਖੀ ਕਿ ਦੋ MLA Assam ਦੇ ਪੰਜਾਬ 'ਚ ਹੋਣਗੇ, ਪੰਜਾਬ ਦੇ ਦੋ MLA Assam 'ਚ ਹੋਣਗੇ। ਦੋ MLA ਪੰਜਾਬ ਦੇ ਅਸਾਮ 'ਚ ਹੋਣਗੇ, ਅਸਾਮ ਦੇ ਦੋ MLA Punjab 'ਚ ਹੋਣਗੇ, ਤਾਂ ਕਿ ਦੋਨਾਂ ਦੀ ਜਿਹੜੀ ਹੈ ਕਲਚਰ ਜਿਹੜਾ ਹੈਗਾ, ਇੰਨੇ ਸਾਲਾਂ ਤੋਂ ਰੁਕਿਆ ਹੋਇਆ, ਉਹ ਇੱਕ ਜਿਹਾ ਹੋ ਜਾਏ। ਔਰ ਇੱਕ ਮੈਂਬਰ ਪਾਰਲੀਮੈਂਟ ਇੱਥੇ ਸਿਮਿਲਰਲੀ ਅਸਾਮ ਤੋਂ ਹੋਏਗਾ, ਪੰਜਾਬ ਤੋਂ ਖੜ੍ਹਾ ਹੋਏਗਾ, ਪੰਜਾਬ ਦਾ ਅਸਾਮ 'ਚ ਹੋਏਗਾ, ਉਹ ਅਨਅਪੋਜ਼ਡ ਇਲੈਕਸ਼ਨ ਹੋਈ ਦੋਨਾਂ ਦੀ।
ਇਹ ਸੁਪਨਾ ਤੁਹਾਡਾ ਪੂਰਾ ਹੋਇਆ ਫਿਰ ਜੀ?
ਨਹੀਂ ਜੀ ਹੋਇਆ। ਮੈਂ ਇਸ ਵਾਸਤੇ ਨਹੀਂ ਹੋਇਆ ਕਿ ਉਹ ਉਹਨਾਂ ਨੇ, ਕਿਰਪਾਲ ਸਿੰਘ ਨੇ ਹੋਣ ਨਹੀਂ ਦਿੱਤਾ।
ਅਧੂਰਾ ਰਹਿ ਗਿਆ।
ਅਧੂਰਾ ਰਹਿ ਗਿਆ। ਉਸ ਤੋਂ ਬਾਅਦ ਫਿਰ ਮੈਂ ਉੱਥੋਂ ਮੈਂ ਵੀ ਆ ਗਿਆ ਇੱਥੇ, ਪਰ ਹਾਲੇ ਵੀ ਮੈਂ ਟੱਚ 'ਚ ਹਾਂ, ਉੱਥੇ ਇਨ ਟੱਚ 'ਚ ਹਾਂ। ਤੇ ਇਹ ਗੱਲ ਜਿਹੜੀ ਸੀ, ਕਿਉਂਕਿ ਉਹ ਡਿਪਟੀ ਸਪੀਕਰ ਪੰਜਾਬ ਦਾ ਸੀ, ਉਹਨਾਂ ਨੇ ਆ ਕੇ ਟ੍ਰਿਬਿਊਨ ਵਾਲਿਆਂ ਨਾਲ ਗੱਲ ਕੀਤੀ ਸੀ। ਤੇ ਫਿਰ ਉਹਨਾਂ ਨੇ, ਉਹਨਾਂ ਦੇ ਵਿੱਚ ਕੋਈ ਅਵਤਾਰ ਸਿੰਘ ਹੁੰਦਾ ਸੀ ਜੀ, ਹਾਲੇ ਵੀ ਮੈਂ ਜਾਣਦਾ, ਨੇੜੇ ਤੇੜੇ ਹੀ ਹੈ। ਉਹ ਟ੍ਰਿਬਿਊਨ ਸੀ ਪੰਜਾਬੀ ਸੈਕਸ਼ਨ 'ਚ। ਉਹਨੇ ਫਿਰ ਆਪਣੇ ਟ੍ਰਿਬਿਊਨ 'ਚ ਛਪਾਈ ਸਾਰੀ।
ਮਤਲਬ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਸੁਪਨਾ ਸੀ, ਸਿਆਸਤ ਦੀ ਭੇਟ ਹੀ ਚੜ੍ਹਿਆ ਬੇਸਿਕਲੀ।
ਨਹੀਂ ਚੜ੍ਹਿਆ ਜੀ।
ਨਹੀਂ, ਸਿਆਸਤ ਦੀ ਭੇਟ ਹੀ ਚੜ੍ਹ ਗਿਆ, ਸਿਆਸਤ ਦੇ ਵਿੱਚ ਹੀ ਰਹਿ ਗਿਆ ਜੇ, ਕਿਉਂਕਿ ਬੇਸਿਕਲੀ ਸਿਆਸਤ ਹੀ ਹੁੰਦੀ ਹੈ ਜਦੋਂ ਬੰਦੇ ਨਾ ਬਣਨ ਦੇਣ ਜਾਂ ਚੀਜ਼ ਹੋਵੇ।
ਉੱਥੇ ਜੀ ਅਸਾਮ 'ਚ ਤਕਰੀਬਨ 78 ਗੁਰਦੁਆਰਾ ਨੇ। 78 ਗੁਰਦੁਆਰਾ 'ਚ ਮੈਜੋਰਿਟੀ ਪਾਠੀ ਨਹੀਂ ਹੈ। ਘਰ ਘਰ ਰੱਖੇ ਨੇ ਗੁਰਦੁਆਰੇ, ਕਿਸੇ ਤਰ੍ਹਾਂ ਰੋਜ਼ ਵਰਸ਼ਿਪ ਜੀ ਕਰਦੇ ਆ ਜਿਵੇਂ, ਪਰ ਉਹ ਪਾਠ ਨਹੀਂ ਕਰਦੇ ਕੋਈ, ਉਹਨਾਂ ਨੂੰ ਪਤਾ ਨਹੀਂ ਕਿਵੇਂ ਪਾਠ ਕਰਨਾ, ਹੈ ਹੀ ਨਹੀਂ ਗ੍ਰੰਥੀ। ਇਹ ਕੰਮ ਵਾਸਤੇ ਮੈਂ ਸੋਹਾਣੇ ਜਿਹੜੇ ਸਰਦਾਰ ਜੀ, ਜਿਨ੍ਹਾਂ ਨੇ ਸੋਹਾਣਾ ਹਸਪੀਟਲ ਖੋਲ੍ਹਿਆ ਹੋਇਆ, ਇਹਨਾਂ ਦੇ ਵਾਲੀਬਾਲ ਤੇ
ਭਾਈ ਦਵਿੰਦਰ ਸਿੰਘ ਜਾਂ ਭਾਈ ਜਸਵੀਰ ਸਿੰਘ ਹੋਣੇ ਆ।
ਹਾਂ, ਭਾਈ ਜਸਵੀਰ ਸਿੰਘ ਖੰਨਾ ਵਾਲੇ। ਮੈਂ ਉਹਨਾਂ ਨੂੰ ਮਿਲਣ ਗਿਆ। ਮਿਲਣ ਗਿਆ ਮੈਂ, ਮੇਰੀ ਬੜੀ, ਜਦ ਉਹਨਾਂ ਨੂੰ ਦੱਸਿਆ ਮੈਂ ਕਿੱਥੋਂ ਆਇਆ, ਤਾਂ ਉਹਨਾਂ ਨੇ ਮੈਨੂੰ ਬੜੀ ਮਾਣ ਕਰਕੇ ਮੈਨੂੰ ਦੱਸਿਆ। ਮੈਂ ਕਿਹਾ, ਸਾਹਿਬ, ਇੱਥੇ ਪੰਜਾਬ 'ਚ ਤੁਸੀਂ ਸਭ ਕੁਝ ਕਰਦੇ ਆ, ਤੁਸੀਂ ਨਾਰਥ ਈਸਟ ਵੱਲ ਘੱਟ ਤੋਂ ਘੱਟ ਪਾਠੀ ਭੇਜੋ, ਇਹ ਜਥਾ ਬਣਾ ਕੇ ਭੇਜੋ ਜਿਹਨੇ ਕਿ ਉੱਥੇ ਲੋਕਾਂ ਨੂੰ ਪੰਜਾਬੀ ਪੜ੍ਹਾ ਸਕਣ, ਗੁਰਦੁਆਰੇ ਸਾਂਭ ਸਕਣ। ਤੇ ਉੱਥੇ ਦੇ ਮੁੰਡਿਆਂ ਨੂੰ ਅਸੀਂ ਬੁਲਾ ਕੇ ਤੁਹਾਨੂੰ ਵੀ ਪੰਜਾਬੀ ਪੜ੍ਹਾਓ ਇੱਥੇ। ਤੇ ਉਹਨੇ ਹੱਥ ਖੜ੍ਹੇ ਕਰਤੇ, ਕਹਿੰਦਾ, ਸਰਦਾਰ ਜੀ, ਮੈਂ ਨਹੀਂ ਕਰ ਸਕਦਾ।
ਦਰਸ਼ਨ ਸਿੰਘ ਜੀ, ਚਲੋ ਆਪਾਂ ਮੁੜਦੇ ਹਾਂ ਫਿਰ ਪੰਜਾਬ ਵੱਲ, ਕਿਉਂਕਿ ਪੰਜਾਬ ਤੋਂ ਸ਼ੁਰੂ ਹੋਏ ਸੀ, ਕਿਉਂਕਿ ਸਾਡੀ ਜਨਮ ਭੂਮੀ ਪੰਜਾਬ ਦੀ ਹੈ।
ਹਾਂ, ਮੈਂ ਕੁਝ ਕਹਿਣਾ ਚਾਹੁੰਦਾ ਇਹਦੇ ਵਿੱਚ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਸਾਹਿਬ, ਤੁਸੀਂ ਇੱਥੇ ਤਾਂ ਇੱਟ ਕੱਟੇ ਤੇ ਪਾਠੀ ਹੈ, ਜਗ੍ਹਾ ਜਗ੍ਹਾ ਅਵੇਲੇਬਲ ਹੈ। ਤੁਸੀਂ ਉੱਥੇ ਘੱਟ ਤੋਂ ਘੱਟ 10 ਆਦਮੀ ਭੇਜ ਦਿਓ।
ਅਸੀਂ ਪੇ ਵਗੈਰਾ ਵਗੈਰਾ ਸਭ ਆਪਣੇ ਕੋਲੋਂ ਦੇਵਾਂਗੇ। ਤੁਸੀਂ ਉਹਨਾਂ ਨੂੰ ਦੇ ਦਿਓ ਤਾਂ ਕਿ ਸਭ ਆਦਮੀ ਪੰਜਾਬੀ ਤਾਂ ਬੋਲਣ ਸਿੱਖਣ ਉਹ। ਤਾਂ ਪੰਜਾਬੀ ਬੋਲਣ ਤੇ ਡਰ ਹੈ ਇੱਕਦਮ, ਕੋਈ ਜਾਂਦਾ ਹੀ ਨਹੀਂ। ਸਭ ਆਦਮੀ ਹਿੰਦੀ 'ਚ, ਆਸਾਮੀ 'ਚ ਗੱਲ ਕਰਦੇ ਉੱਥੇ।
ਸਾਡੇ ਪੰਜਾਬੀ ਵੀ ਮਤਲਬ ਉੱਥੇ?
ਹਾਂ, ਆਸਾਮੀ 'ਚ ਗੱਲ ਕਰਦੇ।
ਉਹ ਪੰਜਾਬੀ ਨਹੀਂ ਸਿੱਖੀ ਮਤਲਬ?
ਕੋਈ ਉਹ ਹੈ ਹੀ ਨਹੀਂ, ਇੰਤਜ਼ਾਮ ਹੀ ਨਹੀਂ ਥਾ।
ਅੱਛਾ, ਇੰਤਜ਼ਾਮ ਉੱਥੇ ਪੰਜਾਬੀ ਦਾ ਨਹੀਂ ਹੈ?
ਨਹੀਂ, ਕੋਈ ਇੰਤਜ਼ਾਮ ਨਹੀਂ ਪੰਜਾਬੀ ਦਾ। ਤੋ ਮੈਂ ਚਾਹੁੰਦਾ ਸੀ ਕਿ ਹਾਂ, ਗਏ ਪੰਜਾਬ ਤੋਂ।
ਗਏ ਪੰਜਾਬ ਤੋਂ ਵੈਸੇ?
ਇਹਨੇ ਦੱਸਿਆ ਨਾ ਕਿ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਪੰਜਾਬ ਆਦਮੀ ਉੱਥੇ ਸ਼ਿਫਟ ਹੋ ਰਹੇ ਆ। ਅਸਾਮੀ।
ਅੱਛਾ, ਮਤਲਬ ਅਸੀਂ ਆਉਂਦੇ ਹਾਂ ਵੀ ਇਹ ਚਿੰਤਾ ਦਾ ਵਿਸ਼ਾ ਨਹੀਂ ਹੈ?
ਹਾਂ, ਚਿੰਤਾ ਦਾ ਵਿਸ਼ਾ ਹੈ।
ਵੀ ਜਦੋਂ ਅਸੀਂ ਹੁਣ ਪਿੱਛੇ ਆਪਾਂ ਜਦੋਂ ਫੋਨ ਤੇ ਵੀ ਇਨ ਟੱਚ ਹੋਏ ਸੀ, ਵੀ ਅਸੀਂ ਗੱਲ ਕਹੀ ਸੀ ਬਈ ਸਾਡੀ ਪੰਜਾਬੀ ਮਾਂ ਬੋਲੀ ਸਾਡੇ ਬੱਚਿਆਂ ਦੇ ਮੂੰਹ ਚੋਂ ਖੁੱਸਦੀ ਜਾ ਰਹੀ ਹੈ, ਹੁਣ ਸਾਡੇ ਕੱਢੀ ਜਾ ਰਹੀ ਹੈ, ਜ਼ੁਬਾਨ ਹੈ ਹੀ ਨਹੀਂ ਪੰਜਾਬੀ ਦੀ, ਕਿਉਂਕਿ ਸਾਡੇ ਬੱਚੇ ਵੀ ਪੰਜਾਬੀ 'ਚ ਗੱਲ ਕਰਨ ਤੋਂ ਪਰਹੇਜ਼ ਕਰਦੇ।
ਹਾਂ, ਇਹ ਬੜੀ ਚਿੰਤਾ ਦੀ ਗੱਲ ਹੈ। ਸਾਰੇ ਆਦਮੀ ਪੰਜਾਬੀ ਗੱਲ ਨਹੀਂ ਕਰਨਾ ਚਾਹੁੰਦੇ, ਆਪਣੀ ਮਾਦਰ ਭਾਸ਼ਾ ਕਰਦੇ ਨਹੀਂ। ਪਤਾ ਨਹੀਂ ਕਿਉਂ ਨਹੀਂ ਕਰਦੇ। ਘਰ ਗੱਲ ਕਰਦੇ ਤਾਂ ਅੰਗਰੇਜ਼ੀ 'ਚ ਕਰਨੀ ਜਾਂ ਹਿੰਦੀ 'ਚ ਕਰਨੀ।
ਮਤਲਬ ਅਸੀਂ ਇਹੀ ਵਿਸ਼ਾ ਲੈ ਕੇ ਤੁਰੇ ਹਾਂ ਫਿਲਮ ਦਾ ਵੀ, ਸਾਡੀ ਫਿਲਮ ਜਿਹੜੀ ਅਸੀਂ ਉਹ ਦੁਬਾਰਾ ਕਰਨ ਜਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਇਹੀ ਵਿਸ਼ਾ ਹੈ ਕਿ ਤੁਸੀਂ ਤਰੱਕੀ ਜਿੱਥੇ ਮਰਜ਼ੀ ਕਰੋ, ਤੁਸੀਂ ਜਿਹੜੀ ਮਰਜ਼ੀ ਭਾਸ਼ਾ ਪੜ੍ਹ ਕੇ ਤਰੱਕੀ ਕਰ ਲਓ, ਕੁਛ ਮਰਜ਼ੀ ਕਰ ਲਓ, ਪਰ ਕਮ ਸੇ ਕਮ ਆਪਦੇ ਪਰਿਵਾਰ ਵਿੱਚ, ਆਪਦੇ ਪਰਿਵਾਰ ਨਾਲ ਜਿਹੜੀ ਮਾਂ ਦੀ ਬੋਲੀ ਹੈ ਤੁਹਾਡੀ ਦੀ, ਜਿਹੜੀ ਤੁਹਾਨੂੰ ਲੋਰੀ 'ਚ ਮਿਲੀ ਹੈ, ਉਸ ਦਾ ਗੱਲ ਕਰ ਲਓ, ਉਹ ਕਿਉਂ ਤੁਸੀਂ ਭੁੱਲ ਰਹੇ?
It's unfortunate ਸਾਹਿਬ, ਸਾਡੇ ਇਹ ਸਾਰਾ ਡਿਪੈਂਡ ਕਰਦਾ ਹੈ ਸਾਡੇ ਪੋਲੀਟੀਸ਼ੀਅਨਾਂ ਦੇ ਉੱਤੇ, ਜਿਨ੍ਹਾਂ ਨੇ ਪਾਲਿਸੀਆਂ ਇਹੋ ਜਿਹੀਆਂ ਬਣਾਈਆਂ ਕਿ ਲੋਕ ਦੂਰ ਹੁੰਦੇ ਜਾ ਰਹੇ ਆ। ਕਦੇ ਈਵਨ ਪੰਜਾਬ 'ਚ ਵੀ ਪੰਜਾਬੀ ਚੰਗੀ ਤਰ੍ਹਾਂ ਲਾਗੂ ਨਹੀਂ ਕਰ ਸਕਦੇ, ਕਿਉਂਕਿ ਜਨਰਲ ਪਬਲਿਕ ਨੇ ਤਾਂ ਨਹੀਂ ਕਰਨਾ ਇਹ। ਗਵਰਨਮੈਂਟ ਨੇ has to do it. ਤੇ ਗਵਰਨਮੈਂਟ ਤੋਵੱਜੋ ਨਹੀਂ ਦਿੰਦੀ। ਸਕੂਲਾਂ 'ਚ ਪੰਜਾਬੀ ਟੀਚਰ ਹੀ ਨਹੀਂ ਹੈ।
ਇਹ ਵੀ ਬਹੁਤ ਵੱਡਾ, ਮਤਲਬ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਸਾਡੇ ਪੰਜਾਬ 'ਚ, ਜਿਹੜੇ ਪੰਜਾਬ 'ਚ ਬੋਰਡ ਲੱਗਦੇ, ਸਾਈਨਿੰਗ ਬੋਰਡ ਨੇ, ਉਹ ਵੀ ਉੱਥੋਂ ਪੰਜਾਬੀ ਖਤਮ ਹੁੰਦੀ ਹੈ।
ਨਹੀਂ ਹੈ। ਅਬ ਤੁਸੀਂ ਦੇਖੋ, ਹੌਲੀ ਹੌਲੀ ਤੁਸੀਂ ਦੇਖੋ, ਪੰਜਾਬੀ ਆਲਮੋਸਟ ਖਤਮ ਹੋ ਜਾਣੀ ਹੈ। ਜੇ ਹੁਣ ਹੀ ਨਾ ਢਿੱਲਾ ਜਾ, ਹਲੇ ਵੀ ਵਕਤ ਹੈ। ਅਸੀਂ ਹਲੇ ਵੀ ਵਾਪਸ ਆ ਸਕਦੇ ਹਾਂ। ਹੁਣ ਸਾਡੇ ਆਦਮੀ ਜਿਹੜੇ ਬਾਹਰ ਗਏ ਹੋਏ ਆ, ਉਹ ਬੜੇ ਮਾਣ ਦੇ ਨਾਲ ਪੰਜਾਬੀ ਬੋਲਦੇ ਆ। ਉਹ ਉੱਥੇ ਬੋਲਦੇ ਆ, ਇੱਥੇ ਨਹੀਂ ਬੋਲਦੇ।
ਇੱਥੇ ਨਹੀਂ ਬੋਲਦੇ, ਜੀ, ਜੀ।
ਇੱਥੇ ਨਹੀਂ ਬੋਲਦੇ। ਹਾਂ। ਜਦ ਏਅਰਪੋਰਟ ਤੇ ਉਤਰਦੇ ਆ, ਉਹ ਸ਼ੁਰੂ ਅੰਗਰੇਜ਼ੀ ਸਟਾਰਟ ਕਰ ਦਿੰਦੇ।
ਅੰਗਰੇਜ਼ੀ ਸਟਾਰਟ ਕਰ ਦਿੰਦੇ। ਇਹ ਵੀ ਬਹੁਤ ਵੱਡਾ ਵਿਸ਼ਾ ਵੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਪੰਜਾਬੀ ਤੋਂ। ਅੱਛਾ ਜੀ, ਅਸੀਂ ਹੁਣ ਇਸ ਅਸੀਂ ਆਉਣ ਵਾਲਾ ਪ੍ਰੋਜੈਕਟ ਜਿਹੜਾ ਇਸ ਤੇ ਲੈ ਕੇ ਆ ਰਹੇ ਹਾਂ।
ਜੀ।
ਵੀ ਕਿਤੇ ਨਾ ਕਿਤੇ ਅਸੀਂ ਆਪਣੇ, ਆਪਾਂ ਗੱਲ ਕਰਦੇ ਸੀ ਵੀ ਕਮਰਸ਼ੀਅਲ ਕੀ ਹੈ, ਕਮਰਸ਼ੀਅਲ ਵੇ ਕੀ ਹੈ। ਜਦੋਂ ਅਸੀਂ ਜ਼ਮੀਰ ਦੀ ਗੱਲ ਕਰਨੀ ਹੁੰਦੀ ਹੈ ਨਾ, ਜਦੋਂ ਅਸੀਂ ਆਪਣੀ ਜ਼ਮੀਰ ਦੀ ਗੱਲ ਕਰਦੇ ਹਾਂ, ਅਣਖ ਦੀ ਗੱਲ ਕਰਦੇ ਹਾਂ, ਉਦੋਂ ਕਮਰਸ਼ੀਅਲ ਪੜਾਅ ਨਹੀਂ ਦੇਖਿਆ ਜਾਂਦਾ ਵੀ ਕਮਰਸ਼ੀਅਲ ਪੜਾਅ ਕੀ ਹੈ, ਵੀ ਸਾਨੂੰ ਇਹਦਾ ਪੈਸਾ ਕੀ ਆਊਗਾ, ਇਹਦਾ ਕੀ ਹੋਊਗਾ, ਉਦੋਂ ਨਹੀਂ ਸੋਚਿਆ ਜਾਂਦਾ, ਹੈ ਨਾ ਜੀ। ਜਦੋਂ ਸਾਡੀ ਜ਼ਮੀਰ ਦੀ ਗੱਲ ਹੋ ਗਈ, ਤੇ ਜ਼ਮੀਰ ਦੀ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਹੋ ਜਾਂਦੀਆਂ ਜ਼ਮੀਰ ਦੇ ਵਾਸਤੇ।
ਬਹੁਤ ਕੁਰਬਾਨੀ।
ਤੇ ਤਾਂ ਕਰਕੇ ਅਸੀਂ ਜਿਹੜਾ ਪ੍ਰੋਜੈਕਟ ਹੈ ਜੀ, ਹੁਣ ਵਾਲਾ ਜਿਹੜਾ ਪ੍ਰੋਜੈਕਟ ਪੰਜਾਬੀ ਦੇ ਉੱਪਰ ਹੀ ਕਰ ਰਹੇ ਹਾਂ ਸਾਰਾ, ਵੀ ਸਾਡੇ ਬੱਚੇ ਜਿੰਨੇ ਅਸੀਂ ਮੋੜ ਸਕੇ।
ਜੀ।
ਸਾਡਾ ਇੱਕ ਹੋਊਗਾ ਵੀ ਸਾਡੀ ਗੱਲ ਕਹਿਣ ਨਾਲ ਸ਼ਾਇਦ ਜਿੰਨੇ ਮੁੜਨਗੇ ਉਨੇ ਹੀ ਬਹੁਤ ਹੈ। ਵੀ ਤੁਸੀਂ ਜਿੱਥੇ ਮਰਜ਼ੀ ਰਹੋ, ਜਿੱਥੇ ਮਰਜ਼ੀ ਜਾਓ, ਸਾਡਾ ਸਬਜੈਕਟ ਹੀ ਇਹ ਹੈ, ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਰਹੋ, ਤਰੱਕੀ ਕਰੋ, ਜਿਹੜੀ ਮਰਜ਼ੀ ਭਾਸ਼ਾ ਸਿੱਖੋ, ਅਸੀਂ ਕੋਈ ਵੈਣ ਨਹੀਂ ਹੈ, ਪਰ ਤੁਸੀਂ ਆਪਣੀ ਮਾਤ ਭਾਸ਼ਾ ਹੈ, ਤੁਹਾਡੀ ਮਾਂ ਦੀ ਭਾਸ਼ਾ, ਤੁਹਾਡੀ ਮਾਂ ਦੀ ਬੋਲੀ ਹੈ ਉਹ, ਤੁਹਾਡੀ ਲੋਰੀਆਂ ਦੀ ਬੋਲੀ ਹੈ, ਤੁਹਾਨੂੰ ਲੋਰੀ 'ਚ ਮਿਲੀ ਸੀ ਬੋਲੀ ਉਹ, ਤੇ ਉਹ ਕਿਉਂ ਭੁੱਲ ਰਹੇ ਹੋ?
ਨਹੀਂ ਭੁੱਲ, ਆਹੀ ਤਾਂ ਬਹੁਤ ਦੁੱਖ ਦੀ ਗੱਲ ਹੈ। ਇਹ ਉਹ ਨਹੀਂ, ਇਹ ਪੰਜਾਬੀ ਬੋਲੀ ਖਤਮ ਹੋ ਗਈ, ਪੰਜਾਬੀ ਖਤਮ ਹੋ ਗਈ।
ਪੰਜਾਬੀ ਖਤਮ ਹੋ ਜਾਏ, ਪੰਜਾਬੀ ਖਤਮ ਹੋ ਜਾਣਗੇ।
ਦੇਖੋ, ਬੰਗਾਲ ਭਾਵੇਂ ਈਸਟ ਪਾਕਿਸਤਾਨ ਹੈ ਜਾਂ ਵੈਸਟ ਪਾਕਿਸਤਾਨ ਹੈ, ਬੰਗਾਲ 'ਚ ਮੁਸਲਮਾਨ ਹੋ ਜਾਂ ਇੱਧਰਲੇ ਹੋ, ਸਭ ਬੰਗਾਲੀ ਬੋਲਦੇ।
ਬੰਗਾਲੀ ਬੋਲਦੇ ਜੀ।
Irrespective of the state.
State, ਹਾਂ, ਜੋ ਉਹਨਾਂ ਦੀ ਬੋਲੀ ਹੈ, ਜੋ ਉਹਨਾਂ ਦੀ ਮਾਤ ਭਾਸ਼ਾ ਹੈ।
ਬੇਸ਼ੱਕ, ਸਿਮਿਲਰਲੀ ਵੈਸਟ ਪਾਕਿਸਤਾਨ 'ਚ ਬੇਸ਼ੱਕ ਉਹ ਉਰਦੂ 'ਚ ਲਿਖਦੇ ਆ, ਬੋਲਦੇ ਪੰਜਾਬੀ।
ਬੋਲ ਪੰਜਾਬੀ।
ਉਹ ਉਰਦੂ 'ਚ ਹੀ ਪੰਜਾਬੀ ਲਿਖਦੇ ਆ, ਪਰ ਬੋਲਦੇ ਪੰਜਾਬੀ।
ਬੋਲਦੇ ਪੰਜਾਬੀ।
ਔਰ ਉਹਨਾਂ ਦੀ ਬੋਲੀ ਦੇਖੋ, ਅਸੀਂ ਤਾਂ ਨੇੜੇ ਵੀ ਨਹੀਂ ਜਾਂਦੇ।
ਨੇੜੇ ਨਹੀਂ ਜਾਂਦੇ, ਸਹੀ ਗੱਲ।
ਹੈਂ? ਆਹੀ ਹਾਲ ਨਾਰਥ ਈਸਟ ਹੈ, ਜਿਵੇਂ ਆਲਮੋਸਟ ਕੱਟ ਆਫ ਹੋ ਗਏ ਸਾਰੇ ਸਾਰੇ। ਕੋਈ ਉਹਨਾਂ ਦੀ ਮੇਨ ਸਟ੍ਰੀਮ ਨੂੰ ਕੋਈ ਉਹਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਅਸੀਂ ਕੋਸ਼ਿਸ਼ ਕੀਤੀ ਉੱਥੇ, ਪਰ ਨਹੀਂ ਸਕਸੈਸਫੁਲ ਹੋਏ।
ਜੀ।
ਹੁਣ ਮੈਂ ਵਿਹਲਾ ਹਾਂ, ਹੁਣ ਮੈਨੂੰ ਕੋਈ ਜ਼ਿਆਦਾ ਕੰਮ ਨਹੀਂ ਹੈ, ਮੈਂ ਹੁਣ ਫਿਰ ਦੁਬਾਰਾ
ਇੱਕ ਹੋਰ ਵੀ ਗੱਲ ਹੈ ਜੀ, ਇੱਕ ਸਾਡੇ ਸ਼ਬਦ ਜਿਹੜੇ ਹੈਗੇ ਨੇ ਪੰਜਾਬੀ ਦੇ, ਬੜੇ ਪਾਵਰਫੁਲ ਨੇ।
ਹਾਂ।
ਦੇਖੋ, ਜਿਹੜਾ ਮਜ਼ਾ ਡੈਡ, ਪਾਪਾ ਇਹ ਕਹਿਣ 'ਚ ਜਿਹੜਾ ਬਾਪੂ ਜੀ 'ਚ ਆਉਂਦਾ ਹੈ, ਉਹ 'ਚ ਬੜਾ ਫਰਕ ਹੈ। ਬਾਪੂ ਕਹਿਣ ਦਾ ਅਲੱਗ ਹੀ ਇੱਕ ਹੈਗਾ।
ਬਹੁਤ, ਤੁਸੀਂ ਬਾਪੂ ਜੀ, ਮਾਂ ਬੋਲਦੇ।
ਹਾਂ, ਬੜਾ ਸ਼ਬਦ।
ਇਹਦੇ ਤੁਸੀਂ ਮੁਕਾਬਲਾ ਹੀ ਨਹੀਂ ਦੂਸਰੀ ਲੈਂਗੁਏਜ ਕਰਨ ਦਾ।
ਨਹੀਂ।
ਈਵਨ ਅੰਗਰੇਜ਼ੀ ਲੈਂਗੁਏਜ ਉਹ ਵਰਡ ਨਹੀਂ ਜਿਹੜੇ ਪੰਜਾਬੀ ਤੁਸੀਂ ਕਹਿ ਸਕਦੇ ਆ। ਪੰਜਾਬੀ ਦੇ ਹੁਣ ਖਰੜ ਹੈ, ਤੁਸੀਂ ਉੱਥੇ RRR ਪਾ ਦੂੰਗੇ ਬਸ।
ਹਾਂ।
ਖਰੜ ਤੇ
ਨਹੀਂ, ਇਹ ਮੋਹਾਲੀ ਨੂੰ ਹੋਣ ਲੱਗ ਗਿਆ ਜੀ।
ਹਾਂਜੀ।
ਸਾਹ ਨਗਰ, ਸਾਹ ਨਗਰ, ਮੈਂ ਜਰਨੈਲ ਜੀ ਨਾਲ ਆਫ ਕੈਮਰਾ ਕਰ, ਸਾਹ ਨਗਰ ਕਹਿਣ ਲੱਗ ਗਏ।
ਐਸੇ ਐਸੇ ਨਗਰ ਨੂੰ ਸਾਹ ਨਗਰ।
ਸਾਹ ਨਗਰ, ਕਿੱਥੇ ਐਡਾ ਵੱਡਾ ਨਾਂ ਸਾਡਾ, ਉਹਦਾ ਮੋਹਾਲੀ ਕਹਿਣ ਤੋਂ ਵੀ ਪਰਹੇਜ਼ ਕਰਨ ਲੱਗ ਗਏ।
ਦੇਖੋ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ ਉਸ ਆਦਮੀ ਨੇ, ਕਿੰਗ ਤਾਂ ਰਿਹਾ ਉਹ, ਮਹਾਰਾਜਾ ਬਣਿਆ, ਬੜੇ ਸੰਘਰਸ਼ ਦੇ ਨਾਲ ਬਣਿਆ ਉਹ, ਪਰ ਉਹਨੇ ਹਰ ਪਿੰਡ 'ਚ, ਇੱਕ ਇੱਕ ਪਿੰਡ 'ਚ ਸਕੂਲ ਔਰ ਪੰਜਾਬੀ ਲਗਾਈ।
ਲਗਾਈ, ਪੰਜਾਬੀ ਲਗਾਈ।
ਪੰਜਾਬੀ ਲਗਾਈ। ਕੰਪਲਸਰੀ ਸੀ, ਹਰ ਇੱਕ ਨੂੰ ਬੋਲਿਆ ਵੀ ਪੰਜਾਬੀ ਪੜ੍ਹਾਉਣਾ ਹਰ ਇੱਕ ਨੂੰ।
ਹਰ ਇੱਕ ਨੂੰ ਪੜ੍ਹਾਉਣਾ।
ਔਰ ਜਿਹੜਾ ਪਾਠੀ ਗੁਰਦੁਆਰੇ ਸੀ, ਉਹੀ ਟੀਚਰ ਹੁੰਦਾ ਸੀ। ਜਦ ਅੰਗਰੇਜ਼ ਲੋਕਾਂ ਨੇ ਇੰਡੀਆ ਆਏ ਆ ਪੰਜਾਬ ਨੂੰ ਜਿੱਤਣ ਵਾਸਤੇ, 10 ਸਾਲ ਲੱਗੇ ਅੰਗਰੇਜ਼ਾਂ ਨੂੰ ਪੰਜਾਬ ਟੇਕ ਓਵਰ ਕਰਨ ਵਾਸਤੇ। ਔਰ ਜਦ ਟੇਕ ਓਵਰ ਕੀਤਾ, ਜਦ ਉਹਨਾਂ ਨੇ ਕਿਹਾ ਕਿ ਜਦ ਤੱਕ ਤੁਸੀਂ ਪੰਜਾਬੀ ਦੀ ਲੈਂਗੁਏਜ ਖਤਮ ਨਹੀਂ ਕਰਦੇ, ਤੁਸੀਂ ਪੰਜਾਬ ਤੇ ਰੂਲ ਨਹੀਂ ਕਰ ਸਕਦੇ।
ਹਾਂ, ਕਰ ਸਕਦੇ। ਨਹੀਂ ਕਰ ਸਕਦੇ, ਬਿਲਕੁਲ ਠੀਕ। ਮਤਲਬ ਜਦੋਂ ਕਿਸੇ ਨੂੰ ਖਤਮ ਕਰਨਾ ਤਾਂ ਪਹਿਲਾਂ ਉਹਦੀ ਬੋਲੀ ਖਤਮ, ਉਹਦੀ ਮਾਂ ਬੋਲੀ ਖਤਮ ਕਰੋ।
ਬੋਲੀ ਖਤਮ।
ਇਹ ਮਤਲਬ ਪਾਲਿਸੀਜ਼ ਹੈਗੀਆਂ ਨੇ। ਦਰਸ਼ਨ ਸਿੰਘ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਘਟਨਾਵਾਂ ਸੀ, ਤਜਰਬੇ ਸੀ, ਉਹ ਸਾਡੇ ਨਾਲ ਸਾਂਝੇ ਕੀਤੇ। ਵੀ ਇੱਕ ਸੁਪਨਾ ਸੀ ਜਿਹੜਾ ਤੁਸੀਂ ਛੋਟੇ ਹੁੰਦਿਆਂ ਮੋਰਿੰਡੇ ਬੈਠ ਕੇ ਲਿਖਿਆ ਸੀ, ਜਾਂ ਉਹ ਪੂਰਾ ਕੀਤਾ ਹੈ, ਉਹਨੂੰ ਮਤਲਬ ਉਹਨੂੰ ਸਿਰੇ ਚੜ੍ਹਾਇਆ ਉਸ ਗੱਲ ਨੂੰ, ਜਿਹੜੀ ਤੁਹਾਡੇ ਮਨ ਦੀ ਗੱਲ ਸੀ, ਉਹ ਤੱਕ ਪਹੁੰਚੇ ਤੁਸੀਂ, ਜੋ ਤੁਹਾਡਾ ਟੀਚਾ ਸੀ। ਕਿਉਂਕਿ ਇੱਕ ਖਿਡੌਣੇ ਬਣਾਉਣ ਵਾਲਾ ਬੱਚਾ, ਹਨਾ, ਜੋ ਦੇਖਦਾ ਸੀ, ਫਿਰ ਉਹ ਇਮਾਰਤਾਂ ਬਣਾਉਣੀਆਂ ਉਹਨੇ ਸ਼ੁਰੂ ਕੀਤੀਆਂ।
ਹਾਂ, ਮੈਂ ਖਿਡੌਣੇ ਬਣਾ ਕੇ ਵੇਚਦਾ ਸੀ। ਮੈਂ ਮੈਟ੍ਰਿਕ ਦੀ ਫੀਸ ਜਿਹੜੀ ਸੀ, 17 ਜਾਂ 18 ਰੁਪਏ ਉਹਨਾਂ ਦਿਨਾਂ ਚ ਲੱਗਦੀ ਸੀ। ਮੈਂ ਮੇਜ਼ ਕੁਰਸੀਆਂ ਬਣਾ ਕੇ ਉਹ ਲਏ 20 ਰੁਪਏ। ਤੇ ਐਨੀਮਲ ਹਸਬੈਂਡਰੀ ਦਾ।
ਕਿਤੇ ਉਦੋਂ ਮਨ 'ਚ ਦਰਸ਼ਨ ਸਿੰਘ ਜੀ ਆਇਆ ਨਹੀਂ ਸੀ, ਮਤਲਬ ਯਾਰ ਮੈਂ ਬਿਲਡਿੰਗ ਵੀ ਬਣਾਊਂਗਾ? ਹੈਗਾ ਸੀ ਛੋਟੇ ਹੁੰਦੇ ਨੂੰ ਯਾਰ ਇਹ ਮਤਲਬ ਇੱਕ ਚੰਗਿਆੜੀ ਹੁੰਦੀ ਹੈ ਬੰਦੇ ਮਨ 'ਚ ਵੀ ਅੱਜ ਮੈਂ ਆਹ ਬਣਾ ਰਿਹਾ, ਯਾਰ ਮੇਰਾ ਸੁਪਨਾ ਤਾਂ ਉਹ ਹੈ ਵੀ ਉਹ ਬਣਾਉਣਾ ਹੈ।
ਹਾਂ। ਮੈਂ ਹੁਣ ਫਰਨੀਚਰ ਵਗੈਰਾ ਮੈਂ ਖੁਦ ਬਣਾ ਲੈਂਦਾ ਸੀ। ਮੇਰੇ ਕੋਲ ਹਲੇ ਵੀ ਔਜ਼ਾਰ ਹੈ। ਹਲੇ ਵੀ ਪਏ, ਮੈਂ ਤੁਹਾਨੂੰ ਦਿਖਾ ਸਕਦਾ ਹਾਂ। ਮੇਰੇ ਫਾਦਰ ਦੇ ਰੱਖੇ ਹੋਏ, ਮੈਂ ਉਹਨਾਂ ਨੂੰ
ਅੱਛਾ, ਤੁਸੀਂ ਮਤਲਬ ਵਿਰਾਸਤ ਸਾਂਭ ਕੇ ਰੱਖੀ ਹੈ?
ਹਾਂ, ਹਲੇ ਮੈਂ ਰੱਖੇ ਹੋਏ, ਮੈਂ ਸਾਰੇ, ਮੇਰੇ ਕੋਲ ਸਾਰੇ ਔਜ਼ਾਰ ਹੈ।
ਵਿਰਾਸਤ ਸਾਂਭ ਕੇ ਰੱਖੀ ਹੋਈ ਹੈ।
ਆਲ ਇੰਸਟਰੂਮੈਂਟ ਹੈ। ਕਿ ਮੈਂ ਸਾਰੇ ਆ ਜਿਵੇਂ ਕੰਮ ਹੈ, ਮੈਂ ਖੁਦ ਕਰ ਸਕਦਾ। ਖੁਦ ਕੀਤੇ, ਹੁਣ ਵੀ ਤਾਂ ਨਹੀਂ ਹੁੰਦੇ।
ਚਲੋ, ਏਜ ਦਾ ਇੱਕ ਹੁੰਦਾ, ਉਮਰ ਦਾ ਵੀ ਇੱਕ ਤਕਾਜ਼ਾ ਹੁੰਦਾ, ਉਮਰ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਹੈਗਾ।
Even my wife has been running steel rolling mill in Gobindgarh.
ਤੇ ਉਹਦੀ جیہڑی ਟਵਿਸਟਿੰਗ ਹੁੰਦੀ ਹੈ ਨਾ جیہڑی، ਪਹਿਲਾਂ، ہن تاں اوہ کیویں کردے، پہلاں مینوئل کردے سی۔ اسیں اوتھے ڈیزائن کیتا کہ رننگ چ کیوں نہ نال دی نال ہو جائے۔ We did that.
اچھا جی، ਦਰਸ਼ਨ ਜੀ, ਤੁਸੀਂ
میں تہانوں منجا دکھاؤنا چاہندا۔
اوہ آپاں ਜੀ ਕਰ لیندے آں ਸ਼ੂਟ، آپاں ایہنوں کلوز کر دئیے کیونکہ آپاں شارٹ وچ کر لاں گے۔
جی۔
تے اسیں دھنواد کردے آں ਚੈਨਲ ਵੱਲੋਂ ਤੁਹਾਡਾ ਕਿ ਟਾਈਮ ਦਿੱਤਾ تسیں، تے اسیں تہاڈی جیہڑی من ਦੇ ਵਲਵਲੇ ਸੀ، نہیں تاں پئے رہنے ਸੀ ਜੀ، ہن ایہہ ਯਾਦਗਾਰ ਬਣ جانی اے۔
تہاڈی بہت مہربانی۔
ایہہ ਯਾਦਗਾਰ ਬਣ ਜੂਗੀ ਕਿਉਂਕਿ ਵਲਵਲੇ ਸੀ، ਸਾਰਾ کجھ سی۔ بڑا دھنواد کردے آں۔
تسیں جیہڑا پروجیکٹ ਪੰਜਾਬੀ واسطے لیا ہے، بہت چنگا ہے۔
جی، جی۔ ہاں، اسیں پتا کی اے جی، اوہ وی اک وڈی گل آ، اسیں تہاڈا آؤن دا وی اک مقصد ਸੀ کہ ایہہ چیزاں کمرشل نہیں ہوندیاں، جیہڑیاں بے باک تے بے باک چیزاں ਹੁੰਦੀਆਂ ਜੀ، ਬੇਬਾਕ ਗੱਲ ਕਹਿਣੀ، ہاں جی۔ اس توں بعد ਸੱਚਾਈ ਕਹਿਣੀ، کسے گل نوں ਸੱਚਾਈ، جیہڑی چیز چل رہی اے اوہنوں کہنا، اوہدے واسطے جیہڑیاں چیزاں ہوندیاں جی، اوہ ہمیشہ کوئی چیز ہونی آ، اوہ کنٹریبیوٹ ہوندی اے، اوہدے واسطے کوئی کمرشلائز چیز ہوندی ای نہیں۔
جی، جی۔
اگلا کہندا جی اپنی گل کری جاندے آ، اپنی گل کر رہیا، اپنی پنجابی دی گل کر رہیا، کی لینا، کی کرنا، ہے نا؟ ایہدے وچ لوک وی کوئی زیادہ انٹرسٹ نہیں لیندے۔
ہن دیکھو، ਪੰਜਾਬੀ ਦਾ فوک میوزک ای ختم ہوندا جا رہیا۔ اگے تیاں دا گدھا ہوندا سی۔ Nobody there.
جی، جی۔
پنجابی دے جیہڑے فوک میوزک سی، اوہ ختم ہوندے جا رہے، مینز پنجابی ختم ہوندی جا رہی۔
سارے ختم ہوندے۔ پنجابی ختم ہوندی جا رہی، سب توں وڈا وشا اے۔ Thank you جی، تسیں ਟਾਈਮ ਦਿੱਤਾ، دھنواد۔
تہاڈا بہت بہت شکریہ جی۔
جی۔